ਸ਼ਹੀਦ ਮਾਤਾ ਗੁਜਰ ਜੀ, ਸ਼ਹੀਦ ਬਾਬਾ ਜ਼ੋਰਾਵਰ ਸਿੰਘ ਅਤੇ ਸ਼ਹੀਦ ਬਾਬਾ ਫਤਿਹ ਸਿੰਘ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਨਿੱਕੀਆਂ ਜਿੰਦਾਂ ਵੱਡੇ ਸਾਕੇ ਸ਼ਹੀਦੀ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫ਼ਤਹਿ ਪਾਰਟੀ ਵੱਲੋਂ ਕੌਮੀ ਸੀਨੀਅਰ ਮੀਤ ਪ੍ਰਧਾਨ ਜਥੇਦਾਰ ਲਖਬੀਰ ਸਿੰਘ ਖਾਲਸਾ ਸੋਂਟੀ ਦੀ ਅਗਵਾਈ ਹੇਠ Sirhind ਵਿਖੇ ਕੀਤੀ ਗਈ। ਇਸ ਮੌਕੇ ਪਾਰਟੀ ਦੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਜਸਕਰਨ ਸਿੰਘ ਕਾਹਨਵਾਲਾ ਨੇ ਆਪਣੀ ਪਾਰਟੀ ਦੇ ਵਿਧਾਨ ਸਭਾ 2027 ਦੇ ਲਈ ਹਲਕਾ Fatehgarh Sahib ਤੋਂ ਰਾਜਵਿੰਦਰ ਸਿੰਘ ਚਨਾਲੂ, ਬੱਸੀ ਪਠਾਣਾ ਤੋਂ ਤਰਲੋਚਨ ਸਿੰਘ ਮੋਡੋਰ, ਅਮਲੋਹ ਤੋਂ ਲਖਬੀਰ ਸਿੰਘ ਸੋਢੀ ਨੂੰ ਉਮੀਦਵਾਰ ਐਲਾਨਿਆ ਗਿਆ ਹੈ।
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੱਲੋਂ ਸਰਦਾਰ ਲਖਵੀਰ ਸਿੰਘ ਸੌਂਟੀ ਜੀ ਦੀ ਅਗਵਾਈ ਦੇ ਵਿੱਚ ਨਿੱਕੀਆਂ ਜਿੰਦਾਂ ਵੱਡੇ ਸਾਕੇ ਸ਼ਹੀਦੀ ਕਾਨਫਰੰਸ ਹੋਈ ਹੈ, ਜਿਸ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਜਸਵੰਤ ਸਿੰਘ ਚੀਮਾ, ਸਰਦਾਰ ਦਰਸ਼ਨ ਸਿੰਘ ਜੀ ਮਾਨੂਕੇ, ਸੁਖਚੈਨ ਸਿੰਘ ਜੀ ਅਤਲਾ ਸਾਹਿਬ, ਮੱਖਣ ਸਿੰਘ ਜੀ ਪਟਿਆਲਾ ਸਹੌਲੀ ਤੇ ਚਾਂਦ ਮੁਹੰਮਦ ਬਿੱਟੂ ਜੀ, ਇਹ ਸਾਰੇ ਪਹੁੰਚੇ ਆ। ਅੱਜ ਨਿੱਕੀਆਂ ਜਿੰਦਾਂ ਵੱਡੇ ਸਾਕੇ ਗੁਰੂ ਸਾਹਿਬ ਦੇ ਯੋਧਿਆਂ ਨੇ 319 ਸਾਲ ਪਹਿਲਾਂ 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਕੀਤੀ ਸੀ, ਅਣਖ ਤੇ ਗੈਰਤ ਲਈ ਕੀਤੀ ਸੀ ਤੇ ਮਾਤਾ ਗੁਜਰ ਕੌਰ ਦੀ ਵੀ ਲਾਸਾਨੀ ਕੁਰਬਾਨੀ ਹੋਈ ਹੈ, ਜਿਸ ਨੂੰ ਅਸੀਂ ਸਜਦਾ ਕਰਦੇ ਹਾਂ। ਉਸ ਵੇਲੇ ਵੀ ਦੋ ਸੋਚਾਂ ਚੱਲਦੀਆਂ ਸੀ ਤੇ ਹੁਣ ਵੀ ਸੋਚਾਂ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਸੋਚ ਹੈ, ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ, ਜਿਨ੍ਹਾਂ ਨੇ ਬੜੀ ਵੱਡੀ ਕੁਰਬਾਨੀ ਹੈ, ਤੇ ਜਿਹੜੀ ਸੋਚ ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਸੋਚਾਂ ਦੀ ਲੜਾਈ ਹੈ। ਹੁਣ ਉਹ ਸੋਚ ਹੈ ਜਿਹੜੀ ਕਾਂਗਰਸ ਜੀ ਨੇ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ ਹੈ, ਬੇਅੰਤ ਸਿੰਘ ਬੁੱਚੜ ਜੀ ਨੇ ਸਾਡਾ ਜਥੇਦਾਰ ਕਾਂਗਰਸ ਨੂੰ ਸ਼ਹੀਦ ਕੀਤਾ, ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ ਕਰਾਈ ਹੈ, ਉਹਨਾਂ ਦਾ ਸਾਥ ਦਿੱਤਾ। ਤੇ ਅੱਜ ਦਾ ਜਿਹੜਾ ਭਗਵੰਤ ਮਾਨ ਹੈ ਤੇ ਜਿਹੜਾ ਕਹਿੰਦਾ ਸੀ ਕਿ ਮੈਂ ਦੋਸ਼ੀਆਂ ਨੂੰ ਫੜ ਲੂੰ 24 ਘੰਟੇ 'ਚ, ਨਸ਼ਾ ਵੀ ਖਤਮ ਕਰ ਦੂੰਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਨਹੀਂ ਫੜ ਸਕਿਆ ਤੇ ਸਗੋਂ ਜਿਹੜਾ ਐਡਵੋਕੇਟ ਜਨਰਲ ਘਈ ਹੈ, ਜਿਹੜਾ ਸਰਸਾ ਸਾਹਿਬ ਦਾ ਵਕੀਲ ਆ, ਉਹ ਲਾ ਦਿੱਤਾ। ਇਹ ਬਹੁਤ ਮਾੜੀ ਗੱਲ ਹੈ, ਦੋ ਸੋਚਾਂ ਦੀ ਲੜਾਈ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਕਹਿੰਦਾ ਕਿ ਅਸੀਂ ਹਿੰਦੂ ਮੁਸਲਮਾਨ ਸਾਰੇ ਇਕੱਠੇ ਹੋ ਕੇ ਪੰਥ ਤੇ ਪੰਜਾਬ ਨੂੰ ਬਚਾਉਣ ਦੇ ਲਈ, ਤਾਂ ਜੋ ਸਾਡੀ ਪੰਜਾਬੀ ਪੜ੍ਹਾਈ, ਪੁੱਤ ਅਤੇ ਪੱਤ ਬਚ ਸਕੇ, 2027 ਦੇ ਵਿੱਚ ਸਰਕਾਰੇ ਖਾਲਸਾ ਬਣਾਈਏ ਤੇ ਇਹਦਾ ਮੁੱਢ ਬੰਨ੍ਹਣ ਦੇ ਲਈ ਅਸੀਂ ਕਹਿੰਦੇ ਹਾਂ ਤੇ ਇਹਨਾਂ ਨੂੰ ਰਿਹਾ ਕਰਾਉਣ ਲਈ ਤੇ ਕਲਸੀ ਸਾਹਿਬ ਨੂੰ ਅੰਮ੍ਰਿਤਸਰ ਤੋਂ ਜਿਹੜਾ ਉਹ ਜਿਤਾਇਆ ਜਾਵੇ, ਅੰਮ੍ਰਿਤਪਾਲ ਸਿੰਘ ਨੂੰ ਵੀ ਐਮਪੀ ਜਿਤਾ ਕੇ ਪਾਰਲੀਮੈਂਟ 'ਚ ਭੇਜਿਆ ਜਾਵੇ। ਮੱਖਣ ਸਿੰਘ ਹੈ ਜਿਹੜਾ ਦਾ ਐਲਾਨ ਹੋ ਚੁੱਕਾ ਹੈ ਸੋਹਲੀ ਸਾਹਿਬ ਪਟਿਆਲੇ ਤੋਂ, ਦਰਸ਼ਨ ਸਿੰਘ ਜੀ ਮਾਣੂਕੇ ਜਿਹੜਾ ਉਹ ਰੰਗਰੇਟਾ ਸਿੰਘ ਹੈ ਫਰੀਦਕੋਟ ਤੋਂ, ਤੇ ਜਸਵੰਤ ਸਿੰਘ ਜੀ ਚੀਮਾ ਜੀ ਦੇ ਦੋ ਭਰਾ ਸ਼ਹੀਦ ਹੋਏ ਆ, ਉਹ ਅਨੰਦਪੁਰ ਸਾਹਿਬ ਤੋਂ। ਤੇ ਸਾਡੇ ਜਿਹੜੇ ਦਾਸ ਹੈ ਉਹਨੂੰ ਪਾਰਟੀ ਨੇ ਫਿਰੋਜ਼ਪੁਰ ਤੋਂ ਕਿਹਾ ਲੜਨ ਦੇ ਲਈ, ਤੇ ਸੰਗਰੂਰ ਤੋਂ ਵੀ ਉਹਨਾਂ ਨੇ ਦਬਾਅ ਪਾਇਆ ਕਿ ਉਹ ਚੋਣ ਲੜ, ਉਹ ਪੀਏਸੀ ਦੇ ਨੂੰ ਅਧਿਕਾਰ ਦਿੱਤੇ ਹੋਏ ਆ। ਤੇ ਉਸ ਤੋਂ ਬਾਅਦ ਸਰਦਾਰ ਹਰਚੰਦ ਸਿੰਘ ਹੈ ਜਿਹਨੇ ਪੂਹਲੇ ਨੂੰ ਸੋਧਾ ਲਾਇਆ ਸੀ, ਉਹ ਜਲੰਧਰ ਤੋਂ ਅਸੀਂ ਉਮੀਦਵਾਰ ਆ। ਇਹ ਐਮਪੀ ਦੇ ਸਾਰੇ ਉਮੀਦਵਾਰਾਂ ਨੂੰ ਜਿਤਾ ਕੇ ਪਾਰਲੀਮੈਂਟ ਭੇਜੀਏ, ਇਹਨਾਂ ਦਾ ਸਾਰਿਆਂ ਦਾ ਐਲਾਨ ਹੋ ਚੁੱਕਾ ਹੈ। ਤੇ ਦੂਜੀ ਗੱਲ ਇਹ ਹੈ ਕਿ ਪੰਜਾਬ ਦੇ ਅੰਦਰ ਇੱਕੋ ਸਿਆਸਤ ਚੱਲ ਰਹੀ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹੈ, ਇਹਦੇ ਵਿੱਚ ਕੋਈ ਭਾਈ ਭਤੀਜਾਵਾਦ ਨਹੀਂ ਹੋਊਗਾ। ਮੇਰੇ ਤੋਂ ਬਾਅਦ ਪ੍ਰਧਾਨ ਨਾ ਮੇਰਾ ਪੁੱਤ ਬਣੂਗਾ, ਮੇਰਾ ਨਾ ਚਾਚਾ ਭਤੀਜਾ ਨਹੀਂ ਬਣੂਗਾ। ਤੇ ਇਸ ਕਰਕੇ ਪਾਰਟੀ ਪਿਓਆਂ ਦੀ, ਪੋਤਰਿਆਂ ਤੇ ਦੋਹਤਰਿਆਂ ਦੀ ਪਾਰਟੀ ਨਹੀਂ, ਨਾ ਹੀ ਇਸ ਪਾਰਟੀ ਦੇ ਵਿੱਚ ਕੋਈ ਦਲ ਬਦਲੂ ਨੂੰ ਲਿਆ ਜਾਊਗਾ। ਤੇ ਮੈਂ ਸਾਰਿਆਂ ਨੂੰ ਕਹਿਣਾ, ਜੇ ਪੰਜਾਬ ਦੀ ਇੰਡਸਟਰੀ ਬਚਾਉਣੀ ਹੈ, ਪੰਜਾਬ ਨੂੰ ਬਚਾਉਣਾ ਹੈ, ਗੁਰੂਆਂ ਦੀ ਸੋਚ ਨੂੰ ਬਚਾਉਣਾ ਹੈ, ਟਰਾਂਸਪੋਰਟ ਨੂੰ ਬਚਾਉਣਾ ਹੈ, ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਹੈ ਤੇ ਸਾਰੇ ਮੁਸਲਮਾਨ ਕੌਮ ਤੇ ਸਾਰੀਆਂ ਕੌਮਾਂ ਨੂੰ ਬਚਾਉਣਾ ਪੰਜਾਬ, ਤੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦਾ ਸਾਥ ਦਿਓ, ਤਾਂ ਜੋ ਆਪਾਂ ਇਕੱਠੇ ਹੋ ਕੇ ਸਾਰੇ ਹਿੰਦੂ ਮੁਸਲਮਾਨ ਰਲ ਕੇ ਇਸ ਪੰਜਾਬ ਨੂੰ ਵਧੀਆ ਪੰਜਾਬ ਬਣਾ ਸਕੀਏ।
2027 ਵਾਸਤੇ Fatehgarh Sahib ਤੋਂ ਵੀ ਕੋਈ ਉਮੀਦਵਾਰ ਆਉਂਦਾ?
ਹਾਂ ਜੀ, ਫਤਿਹਗੜ੍ਹ ਤੋਂ ਸਰਦਾਰ ਹਾਂ, ਰਾਜਵਿੰਦਰ ਸਿੰਘ ਜੀ ਚਨਾਲੋਂ, ਇਹ Fatehgarh Sahib ਤੋਂ 2027 ਦਾ ਜਿਹੜਾ ਉਮੀਦਵਾਰ ਐਲਾਨ ਦਿੱਤਾ ਤੇ ਡੇਰਾ ਤੇ ਇਹਨਾਂ ਨੂੰ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ।
ਰਾਜਵਿੰਦਰ।
ਤੇ ਜਿਹੜੇ ਡੇਰਾ ਬਸੀ ਪਠਾਣਾ ਤੋਂ ਵੀ ਤੋਂ ਤਰਲੋਚਨ ਸਿੰਘ ਆ ਜਿਹੜੇ, ਉਹ ਸਾਡੇ ਉਮੀਦਵਾਰ ਹੋਣਗੇ।
ਪਠਾਣਾ ਤਰਲੋਚਨ
ਤਰਲੋਚਨ ਸਿੰਘ ਮੰਡੌਰ, ਉਹ ਸਾਡੇ ਬਸੀ ਪਠਾਣਾ ਦੇ ਉਮੀਦਵਾਰ ਹੋਣਗੇ।
ਮੰਡੌਰ।
ਅੱਜ ਦੋ ਉਮੀਦਵਾਰ ਅਸੀਂ ਐਲਾਨ ਦਿੱਤੇ ਆ। ਤੇ ਸਰਦਾਰ ਲਖਵੀਰ ਸਿੰਘ ਸੌਂਟੀ ਆ ਜਿਹੜੇ, ਇਹਨਾਂ ਦਾ ਪਹਿਲਾਂ ਐਲਾਨ ਹੋ ਚੁੱਕਿਆ, ਇਹ ਅਮਲੋਹ ਦੇ ਸਾਡੇ ਉਮੀਦਵਾਰ ਹੋਣਗੇ। ਤੇ ਇਹਨਾਂ ਦੇ ਵਿੱਚ ਕੋਈ ਹੇਰ ਫੇਰ ਨਹੀਂ ਹੋਊਗੀ, ਭਾਵੇਂ ਕਿੱਡਾ ਧਨਾਢ ਬੰਦਾ ਆ ਜਾਏ, ਕਿੱਡਾ ਕੋਈ ਆ ਜਾਏ, ਕੋਈ ਪੈਸੇ ਵਾਲਾ ਆ ਜਾਏ, ਇਹੀ ਲੜਨਗੇ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਸ੍ਰੀ Fatehgarh Sahib ਦੀ ਪਵਿੱਤਰ ਧਰਤੀ ਤੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦੇ ਹੋਏ ਜੋ ਨਿੱਕੀਆਂ ਜਿੰਦਾਂ ਵੱਡੇ ਸਾਕੇ ਸ਼ਹੀਦੀ ਕਾਨਫਰੰਸ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੱਲੋਂ ਕੀਤੀ ਗਈ ਆ, ਉਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਤੇ ਬਹੁਤ ਸਾਰੀਆਂ ਸਮੁੱਚੀਆਂ ਸੰਗਤਾਂ, ਜਿੰਨੇ ਵੀ ਇਸ ਕਾਨਫਰੰਸ ਵਿੱਚ ਆਏ ਨੇ, ਸਾਰਿਆਂ ਦਾ ਅਸੀਂ ਜ਼ਿਲ੍ਹਾ Fatehgarh Sahib ਵੱਲੋਂ ਤੇ ਸਮੁੱਚੀ ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਪੀਲ ਵੀ ਕਰਦੇ ਹਾਂ ਕਿ ਪੰਜਾਬ ਨੂੰ ਤੇ ਪੰਥ ਨੂੰ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਵਿੱਚ ਸ਼ਾਮਲ ਹੋਵੋ ਭਾਈ, ਤਾਂ ਜੋ ਆਪਾਂ ਆਪਣੀ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।